ਬੂਟ ਦਿੰਦੇ ਆ ਬੰਦੇ ਰੈਂਟ ਤੇ ਦੋ ਸੌ ਰੁਪਏ ਦੇ ਵਿੱਚ। ਹੋਰ ਪ੍ਰੋਬਲਮ ਉਹ ਚੱਲ ਮੰਨਿਆ ਵੀ ਘੋੜੇ ਘੰਟੇ ਤੇ ਆ ਜਾਂਦੇ, ਜਿਹੜੇ ਵਧੀਆ ਨੇ ਤੰਦਰੁਸਤ ਉਹ ਵੀ ਨਹੀਂ ਟਰੈਕ ਕਰਕੇ ਆਉਂਦੇ।
ਸਤਿ ਸ਼੍ਰੀ ਅਕਾਲ।
ਚਾਹੀਦੀ ਹੈ ਹਿੰਮਤ, ਹਰ ਇੱਕ ਕੰਮ ਲਈ ਹਿੰਮਤ। ਪਰ ਘੋੜੀ ਦੀ ਵੀ ਅਤਿਆਚਾਰ ਹੋ ਗਿਆ ਸੀ ਤਾਂ ਆਪ ਕਹਿੰਦੇ ਵੀ ਜਾਨਵਰਾਂ ਤੇ ਅਤਿਆਚਾਰ ਨਾ ਕਰੋ। ਸੋਲਾਂ ਸੌ ਰੁਪਏ। ਸਵੇਰ ਦੇ ਚਾਰ ਵਜੇ ਦਾ ਟਾਈਮ ਹੋ ਗਿਆ, ਨਹਾ ਧੋ ਕੇ ਮੁੰਡੇ ਰੈਡੀ ਹੋ ਗਏ ਤੇ ਇਧਰੋਂ ਅਵਤਾਰ ਸਿੰਘ ਕੋਟ ਪਾ ਰੱਖਿਆ, ਕਹਿੰਦਾ ਠੰਡ ਬਹੁਤ ਆ, ਟੈਂਪਰੇਚਰ ਹੈਗਾ ਤੇਰਾਂ ਡਿਗਰੀ। ਇੱਥੋਂ ਆਪਾਂ ਚਾਲੇ ਪਾਵਾਂਗੇ, ਚਾਹ ਪਾਣੀ ਦਾ ਲੰਗਰ ਛਕ ਕੇ ਨਮਸਕਾਰ ਕਰਕੇ gurudwara ਸਾਹਿਬ ਅੱਗੇ ਆਪਾਂ ਵੱਧਦੇ ਹਾਂ ਤੇ ਆਪਾਂ ਟਰੈਕ ਸ਼ੁਰੂ ਕਰਦੇ ਹਾਂ। ਸਾਨੂੰ ਐਂ ਵੀ ਜਲਦੀ ਜਲਦੀ ਪਹੁੰਚੀਏ ਤਾਂ ਕਿ ਆਪਾਂ ਗੋਬਿੰਦਧਾਮ ਵੱਲ ਬਾਰਾਂ ਇੱਕ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਈਏ, ਆਪਾਂ ਰੂਮ ਵਗੈਰਾ ਮਿਲ ਜਾਣ ਤਾਂ ਕਰਕੇ। ਚਲੋ।
ਸਵੇਰ ਤੋਂ ਅੱਧੇ ਘੰਟੇ ਦੇ ਖੜ੍ਹੇ ਹਾਂ, ਪੂਰੀ ਲੰਬੀ ਲਾਈਨ ਲੱਗੀ ਹੋਈ ਹੈ ਕਚੜੀ ਘਰ ਦੇ ਵਿੱਚ। ਹਰੇਕ ਬੰਦੇ ਨੂੰ ਕਾਹਲੀ ਆ ਵੀ ਇੱਕ ਦੂਜੇ ਤੋਂ ਅੱਗੇ ਨਿਕਲੀਏ, ਪਰ ਬਹੁਤ ਲੋਕ ਤਾਂ ਵਿੱਚ ਲੜੀ ਜਾਂਦੇ ਨੇ ਆਪਸ 'ਚ। ਪਰ ਸਬਰ ਨਾਲ ਇੱਥੇ ਜਾਣਾ ਪੈਂਦਾ ਗਾ, ਬਾਬਾ ਹੀ ਬੋਲੀ ਜਾਂਦਾ ਆਪ।
ਛੇ ਵੱਜ ਕੇ ਛੱਬੀ ਮਿੰਟ ਦਾ ਟਾਈਮ ਹੋ ਚੁੱਕਿਆ ਤੇ ਬਾਈਕ ਆਪਾਂ ਇੱਥੋਂ ਕੱਢਦੇ ਆਂ, ਗੁੱਗੇ ਵਾਲੀ ਵੀ ਮੇਰੇ ਵਾਲੀ ਵੀ ਤਿੰਨੇ। ਹੁਣ ਆਪਾਂ ਚੱਲਦੇ ਆਂ ਪੁੱਲਣਾ। ਪੁੱਲਣਾ ਆਪਾਂ ਚੱਲਾਂਗੇ ਆਹ ਪੁਲ ਉੱਤੋਂ ਦੀ, ਜਿਹੜਾ ਆਹ ਵਾਲਾ ਪੁਲ ਇੱਥੋਂ ਦੀ ਆਹ ਪੁਲ ਉੱਤੇ ਚੱਲਾਂਗੇ। ਕਿਲੋਮੀਟਰ ਦਾ ਟਰੈਕ ਹੈ ਜਿਹੜਾ ਹੁਣ ਆਪਾਂ ਮੋਟਰਸਾਈਕਲ ਤੈਅ ਕਰਾਂਗੇ ਪੁੱਲਣਾ ਤੱਕ। ਇਹਦੇ ਬਾਅਦ ਆਪਾਂ ਚੱਲਾਂਗੇ ਟਰੈਕਿੰਗ ਕਰਾਂਗੇ ਸਟਾਰਟ। ਤੇ ਮੋਟਰਸਾਈਕਲ ਸਟਾਰਟ ਨੇ ਇਹ ਪਾਰਕਿੰਗ ਦੇ ਵਿੱਚ। ਕੱਲਾ ਵਜਨ ਵਜਨ ਚੱਕਣਾ ਹੋਵੇ ਤਿੰਨ ਬੈਗ ਕਹਿੰਦਾ कितना वजन वजन के हिसाब से होता है या रेट क्या है? बैग के हिसाब से होता है। सात बैग होंगे कितने पैसे? सात बैग। हाँ, सोलह सौ रुपये। gobindghat ਆ ਕੇ ਆਪਣਾ ਮੋਟਰਸਾਈਕਲ ਦਾ ਮੁੱਕ ਗਿਆ ਤੇਲ। ਨਾਲ ਦੇ ਆਪਣਾ ਲਵੀ ਤੋਂ ਕੱਢਿਆ ਮੋਟਰਸਾਈਕਲ ਦਾ ਤੇਲ, ਇੱਕ ਬੋਤਲ, ਅੱਧੀ ਬੋਤਲ ਕੱਢੀ ਸਾਨੂੰ, ਅੱਧੀ ਤੋਂ ਵੀ ਘੱਟ, ਅੱਧੀ ਬੋਤਲ ਘੱਟ ਕੱਢੀ ਸੀ, ਤੇਲ ਮੁੱਕ ਗਿਆ। ਸਾਨੂੰ ਆਏ ਸੀ ਵੀ ਤੇਲ ਹੋਊਗਾ, ਰਿਜ਼ਰਵ 'ਚ ਲੱਗਿਆ ਹੋਇਆ ਸੀ, ਪਰ ਤੇਲ ਮੁੱਕ ਗਿਆ। ਹੁਣ ਜਾਂਦੇ ਹੋਏ ਦੇਖਾਂਗੇ ਤੇਲ ਕਿੱਥੋਂ ਪਾਉਣਾ ਗਾ, ਜੋਸ਼ੀ ਮਠ ਜਾਣਾ ਪਊਗਾ ਜਾਂਦੇ ਹੋਏ। ਚਲੋ ਟਰੈਕਿੰਗ ਸਟਾਰਟ ਕਰ ਲਈ। ਇੱਥੋਂ ਚੱਲਾਂਗੇ ਆਪਾਂ ਤੇਰਾਂ ਚੌਦਾਂ ਕਿਲੋਮੀਟਰ, ਤੇਰਾਂ ਕਿਲੋਮੀਟਰ ਅੱਗੇ ਨਾ ਕਿਉਂਕਿ ਤੇ ਮੇਰੀ ਇੱਕ ਹੋਰ ਆ, ਮੈਂ ਕਿਉਂਕਿ ਜਿੱਦ ਦੇ ਬੜਾ ਆਪਸ ਚ, ਨਾਲੇ ਜਿੱਦ ਦੇ ਬੜਾ ਸਾਡੀ ਲਿਹਾਜ਼ ਵੀ ਬੜੀ ਸਾਡੀ। ਇੱਕ ਆਹ ਬੰਦਾ ਸਾਡੇ ਚ ਆਹ ਪਾਪੀ ਇਹ ਜਿਹਾ ਰਲ ਗਿਆ, ਆਹ ਸਾਡੇ ਨਾਲ ਪਾਪੀ ਇਹ ਜਿਹਾ ਰਲ ਗਿਆ ਤਾਰੀ। ਇਹ ਇਕੱਲੇ ਹੀ ਕਹਿੰਦਾ ਮੈਂ ਇਕੱਲੇ ਹੀ ਘੁੰਮ ਕੇ ਆਉਣਾ। ਇਹ ਪਤਾ ਨਹੀਂ ਕਿਹੜੇ ਗੁਰੂ ਤੋਂ ਆਸ਼ੀਰਵਾਦ ਲੈ ਕੇ ਆਇਆ, ਪਤਾ ਨਹੀਂ ਕੋਚ ਕਿਹੜਾ, ਕੋਚ ਤੋਂ ਆਸ਼ੀਰਵਾਦ। ਕਹਿੰਦਾ ਚੱਪਲਾਂ 'ਚ ਜਾਣਾ, ਕਹਿੰਦਾ ਬਾਕੀ ਸਾਰੇ ਬੰਦੇ ਬੂਟਾਂ 'ਚ ਆ, ਇਹ ਬੰਦਾ ਗੱਲ ਚੱਪਲਾਂ 'ਚ ਆ। ਦੇਖਾਂ ਕੀ ਬਣਦਾ ਇਹਦੇ ਨਾਲ ਐਤਕੀ ਮਾਹੌਲ। ਸੋਟੀਆਂ ਲੈ ਲਈਆਂ ਸੀ ਅੱਜ, ਸੋਟੀਆਂ ਲਈਆਂ ਨੂੰ ਪੰਜਾਹ ਰੁਪਏ ਦੀ ਇੱਕ ਸੋਟੀ, ਤਿੱਖੀ ਕੁੰਨੀ ਵਾਲੀ। ਇਹਦਾ ਫਾਇਦਾ ਇਹ ਹੁੰਦਾ ਵੀ ਜੇ ਕਈ ਵਾਰ ਗ੍ਰਿਪ ਹੋਣਾ ਨਾ ਪਹਾੜਾਂ ਦੇ ਵਿੱਚ, ਜਿੰਨੇ ਮਾੜਾ ਤਿੱਖਾ ਚੀਜ਼ ਹੋਵੇ ਉੱਥੇ ਗ੍ਰਿਪ ਬਣ ਜਾਂਦਾ ਐਦਾਂ।
ਆ ਤੇ ਤਾਂ ਖਿਲਰ ਗਈ ਓਏ।
ਆਹ ਵਾਲੀ।
ਸ਼ਾਰਟਕਟ ਦੇ ਵਿੱਚ ਔਖਾ ਵੀ ਆ ਤੇ ਉਹ ਪਰ ਬਾਟ ਵੀ ਬਹੁਤ ਜਲਦੀ ਨਿਬੜਦੀ ਆ, ਪਰ ਰਿਸਕ ਨਾ ਲਵੇ ਜ਼ਿਆਦਾਤਰ ਇਹਦੇ ਵਿੱਚ। ਵੀ ਇੰਨਾ ਕੁ ਸ਼ਾਰਟਕਟ ਚੱਲ ਜਾਂਦਾ ਬਹੁਤ ਵਿੱਚ ਨਾ, ਕਈ ਵਾਰੀ ਜ਼ਿਆਦਾ ਸ਼ਾਰਟਕਟ ਲੈ ਲਿਆ ਉਹਦਾ ਨਾਲ ਕੀ ਹੈ ਵੀ ਮੰਨ ਲਓ ਪਹਿਲਾ ਬੰਦਾ ਦਾ ਹਿਲਚੁਲ ਹੋ ਗਈ ਤੇ ਸਾਰੇ ਬੰਦੇ ਨਾਲ ਲੈ ਕੇ ਜਾਊਗਾ, ਰਿਸਕ ਬਹੁਤ ਹੈ ਚੀਜ਼ ਦੇ ਵਿੱਚ, ਪਰ ਸ਼ਾਰਟਕਟ ਨਾ ਹੀ ਲਈਏ ਚੰਗਾ ਗਾ। ਸਹੀ ਸਹੀ ਰੇਟ
ਅਠਾਰਾਂ ਸੌ ਬਚੇਂਗੇ ਮੁਝੇ, ਪਰਚੀ ਕੱਟ।
ਇਹ ਵਜਨ ਵਜਨ ਦੇ ਹਿਸਾਬ ਨਾਲ ਬੰਦਾ ਦੇਖਦੇ ਨੇ, ਵਜਨ ਜਿੰਨਾ ਵਜਨ ਉਸ ਹਿਸਾਬ ਨਾਲ ਪੈਸੇ ਲੈਂਦੇ ਨੇ ਬੰਦੇ ਦੇ। ਜੇ ਮੈਂ ਮੇਰੇ ਆਪਦੇ ਹਿਸਾਬ ਨਾਲ ਚੱਲੀਏ ਤਾਂ ਪੰਦਰਾਂ ਸੌ ਰੁਪਏ, ਪੰਦਰਾਂ ਸੌ ਕਰ ਲਾ ਚੱਲ,
ਤੇਰੀ ਮਰਜ਼ੀ। ਨਾ ਨਾ, ਕੋਈ ਨਾ, ਕੋਈ ਗੱਲ इस बंदे को बैठा लूंगा मैं, कहेंगे इस बंदे को बैठा लूंगा, इसको भी बैठा लूंगा।
ਪੰਦਰਾਂ ਸੌ ਜਦੋਂ ਸੌ ਪੰਦਰਾਂ ਹੂੰ ਹੂੰ ਠੀਕ ਹੈ।
ਮੈਨੂੰ ਲੋੜ ਨਹੀਂ।
ਨਹੀਂ ਆਪਾਂ ਨਹੀਂ ਆਣਾ, ਆਪਾਂ ਨਹੀਂ ਇਹ ਜਾਨਵਰ ਤੇ ਅਤਿਆਚਾਰ ਕਰਦੇ, ਆਪਾਂ ਤੁਰ ਕੇ ਚੱਲਾਂਗੇ ਪੈਦਲ ਯਾਤਰਾ।
भाई साहब वजन।
ਜਿੰਨਾ ਵਜਨ ਹੋਊਗਾ ਉਸ ਹਿਸਾਬ ਨਾਲ ਰੇਟ ਹੁੰਦਾ ਗਾ ਘੋੜੇ ਦਾ ਸਵਾਰੀ ਦਾ। ਉਹਨਾਂ ਦਾ ਪੰਦਰਾਂ ਸੌ, ਉੱਨੀ ਸੌ ਛੋਟੇ ਬੱਚੇ ਦਾ ਘੱਟ ਹੁੰਦਾ, ਤੇ ਜਿਹੜਾ ਜਹਾਜ਼ ਦੀ ਟਿਕਟ ਹੋਊ ਨਹੀਂ ਪੱਚੀ ਸੌ ਰੁਪਏ, ਪੱਚੀ ਸੌ ਰੁਪਏ ਲੈਂਦੇ ਨੇ ਜਹਾਜ਼ ਵਾਲੇ ਇੱਕ ਪਾਸੇ ਦਾ, ਤੇ ਪੰਜ ਹਜ਼ਾਰ ਰੁਪਏ ਲੈਂਦੇ ਨੇ ਦੋਨਾਂ ਪਾਸਿਆਂ ਦਾ। ਤਿੰਨ ਕੁ ਮਿੰਟ 'ਚ ਲਾਉਂਦਾ ਜਹਾਜ਼, ਇਹਦਾ ਥੋੜ੍ਹਾ ਟਾਈਮ ਲੱਗ ਜਾਂਦਾ ਘੋੜਸਵਾਰੀ ਤੇ। ਬਟ ਇੱਕ ਗੱਲ ਇਹ ਆ ਵੀ ਜੇ ਤਾਂ ਤੰਦਰੁਸਤ ਆ ਬੰਦਾ ਫਿਰ ਤਾਂ ਪੈਦਲ ਯਾਤਰਾ ਹੀ ਕਰਕੇ ਜਾਓ। ਜੇ ਤੁਹਾਨੂੰ ਐਂ ਲੱਗਦਾ ਕੋਈ ਬਿਮਾਰੀ ਠਮਾਰੀ ਆ ਜਾਂ ਨਹੀਂ ਬਿਲਕੁਲ ਹੀ ਤੁਰਿਆ ਜਾਂਦਾ, ਜਾਂ ਬਜ਼ੁਰਗ ਜਾਂ ਬੁੜੀਆਂ ਔਰਤਾਂ ਆਪਣਾ ਨਾ ਬੱਚਿਆਂ ਲਈ, ਉਹਨਾਂ ਲਈ ਹੋ ਸਕਦਾ ਗਾ ਜਿਹਨਾਂ ਨੇ ਹਾਰਟ ਅਟੈਕ ਦੀ ਪ੍ਰੋਬਲਮ ਆਉਂਦੀ ਹੈ, ਜ਼ੋਰ ਲੱਗਦਾ, ਕੋਈ ਪ੍ਰੋਬਲਮ ਆ ਸਰੀਰ ਵਿੱਚ, ਤਾਂ ਤਾਂ ਕਰ ਲਓ, ਨਹੀਂ ਤਾਂ ਪੈਦਲ ਹੀ ਕਰੋ। ਅਸੀਂ ਤਾਂ ਜਿੰਨੇ ਵਾਰੀ ਆਉਂਦੇ ਹਰ ਵਾਰੀ ਪੈਦਲ ਹੀ ਜਾਂਦੇ ਹਾਂ।
ਪੱਥਰਾਂ ਨੂੰ ਹੱਥ ਨਾ ਲਾਓ ਮੇਰਾ ਵੀਰ।
ਹੱਥ ਲਾਉਣਾ ਵੀ ਨਹੀਂ ਚਾਹੀਦਾ ਦਰਖਤਾਂ ਨੂੰ, ਕਿਉਂਕਿ ਕੋਈ ਪਤਾ ਨਹੀਂ ਕਿੱਦਾਂ ਦੇ ਦਰਖਤ ਨੇ ਇਹ, ਹੱਥ ਲਾਉਣਾ ਵੀ ਨਹੀਂ ਚਾਹੀਦਾ ਇਹ ਚੀਜ਼ਾਂ ਨੂੰ। ਆਪਦਾ ਸੋਟੀ ਦੇ ਸਹਾਰੇ ਚੱਲੋ ਬਿਲਕੁਲ। ਬਸ ਸ਼ੁਕਰ ਆ ਭਰਾਵਾ, ਸਾਡਾ ਬੰਦਾ ਚੜ੍ਹ ਗਿਆ ਘੋੜੇ ਤੇ। ਇਹ ਬਹੁਤ ਔਖਾ ਸੀ ਸਾਨੂੰ, ਇਹਦੇ ਕਰਕੇ ਸਾਰਾ ਸਫ਼ਰ ਰੁਕ ਜਾਂਦਾ ਸੀ। ਮੈਂ ਥੋੜਾ ਸਰੀਰ ਪੱਖੋਂ ਅੱਜ ਬੋਝਲ ਹੋਇਆ ਹੋਇਆ ਸੀ ਤਾਂ ਕਰਕੇ,
ਉਹ ਵਿਚਾਰੀ ਧੰਨ ਆ ਜਿਹੜੀ ਪਹਿਲਾਂ ਉਹਨੂੰ ਚੱਕੀ ਜਾਂਦੀ ਹੈ।
ਪਰ ਘੋੜੀ ਦੀ ਵੀ ਅਤਿਆਚਾਰ ਹੋ ਗਿਆ ਸੀ, ਤਾਂ ਆਪ ਕਹਿੰਦੇ ਵੀ ਜਾਨਵਰਾਂ ਤੇ ਅਤਿਆਚਾਰ ਨਾ ਕਰੋ, ਵਜਨ ਬਾਹਲਾ ਗਾ, ਘੋੜੀ ਤੇ ਅਤਿਆਚਾਰ ਕਰੋ ਅੱਜ ਨੌਜਵਾਨ ਇਹ।
ਇਹ ਵਾਲੀ ਜਿਹੜੀ ਚੜ੍ਹਾਈ ਹੈ ਕਦੇ ਉੱਪਰ ਜਾਂਦੀ ਹੈ ਕਦੇ ਥੱਲੇ ਜਾਂਦੀ ਆ, ਤੇ ਇਹ ਥੋੜ੍ਹੀ ਜ਼ਿਆਦਾ ਔਖੀ ਘੱਟ ਹੁੰਦੀ ਆ, ਨੋਰਮਲ ਹੁੰਦੀ ਆ, ਮਤਲਬ ਇੰਨੀ ਜ਼ਿਆਦਾ ਵੀ ਨਹੀਂ।
ਮੱਠੀ ਮਿੱਠੀ ਚਾਰ ਰੱਖੇ, ਨਾਲ ਨਦੀ ਵਗੀ ਜਾਂਦੀ ਆ। ਇੱਥੇ ਜ਼ੋਰ ਅਜ਼ਮਾਇਸ਼ ਬਿਲਕੁਲ ਨਾ ਕਰੇ ਕਦੇ ਵੀ ਪਹਾੜਾਂ ਤੇ, ਇਹ ਨਾ ਹੋਵੇ ਵੀ ਪਹਿਲਾ ਬੰਦਾ ਮੇਰਾ ਮੂਹਰੇ ਨਿਕਲੇਗਾ ਤੇ ਮੈਂ ਵੀ ਨਾਲ ਰਲ ਜਾ, ਕਿਉਂਕਿ ਤਕੜੇ ਤਕੜੇ ਹਟਾ ਜਾਂਦੇ ਨੇ। ਆਰਾਮ ਨਾਲ ਚੱਲੀ ਜਾਵੇ, ਹਲਕਾ ਹਲਕਾ ਬੱਬ ਚੱਕ ਕੇ ਥੋੜ੍ਹਾ ਥੋੜ੍ਹਾ ਪਾਣੀ ਪੀ ਚਲੇ ਆਰਾਮ ਨਾਲ, ਬੰਦਾ ਜਲਦਬਾਜ਼ੀ ਨਾਲੋਂ ਬੈਸਟ ਬਿਹਤਰ ਰਹਿੰਦਾ ਗਾ, ਆਰਾਮ ਨਾਲ ਪਹੁੰਚ ਜਾਂਦਾ। ਕਈ ਬਾਈ ਨਾ ਨਵੇਂ ਬੂਟ ਲਿਆਉਂਦੇ ਨੇ, ਪਰ ਉਹਨਾਂ ਨੂੰ ਚੱਲ- ਚੱਲਣਾ ਥੋੜ੍ਹਾ ਔਖਾ ਲੱਗਦਾ, ਤਾਂ ਵੀਰ ਬਣ ਕੇ ਨਵੇਂ ਬੂਟ ਲਿਆ ਕੇ ਨਾ ਪਹਿਲਾਂ ਚ- ਪਾ ਲਿਆ ਕਰੋ, ਕਿਉਂਕਿ ਪੈਰ ਪੂਰ ਸੈੱਟ ਹੋ ਜਾਂਦੇ ਨੇ। ਇੱਥੇ ਜੋ ਜ਼ੋਰ ਲੱਗਦਾ ਨਾ, ਇਹ ਵੀ ਨਹੁੰ ਪੱਟੇ ਜਾਂਦੇ ਨੇ, ਤਾਂ ਆਰਾਮ ਬੰਦਾ ਆਰਾਮ ਨਾਲ ਚਲਾ ਜਾਂਦਾ। ਚਾਹੀਦੀ ਹੈ ਹਿੰਮਤ, ਹਰ ਇੱਕ ਕੰਮ ਲਈ ਹਿੰਮਤ। ਆਨੰਦ ਲੈਂਦੇ ਚਲੋ, ਆਨੰਦ ਲੈਂਦੇ ਚਲੋ, ਕੁਦਰਤ ਦੀ ਗੋਦ 'ਚ ਆਪਾਂ ਇਸ ਟਾਈਮ ਆਨੰਦ ਤੇ ਲੈਂਦੇ ਚਲੋ।
ਹੌਲੀ ਹੌਲੀ ਚੱਲੀ ਚੱਲੇ, ਦਮ ਲੈ ਲੈ, ਆਰਾਮ ਨਾਲ ਬੰਦਾ ਪਹੁੰਚ ਜਾਂਦਾ। ਰੋਕ ਕਰ ਚਲੇ ਸਾਂਸ ਨਹੀਂ ਫੁੱਲੇਗੀ। ਆਪਾਂ ਜਮਾਂ ਬਿਲਕੁਲ ਰਿਲੈਕਸ ਰਿਲੈਕਸ ਚੱਲ ਰਹੇ ਹਾਂ। ਛੋਟੇ ਛੋਟੇ ਕਦਮ ਨੇ, ਛੋਟੇ ਛੋਟੇ ਕਦਮਾਂ ਨਾਲ ਨਾ ਸਾਹ ਨਹੀਂ ਚੜ੍ਹਦਾ, ਨਾਰਮਲ ਜਾਂਦਾ ਬੰਦਾ। ਕਈ ਵਿੱਚ ਜ਼ੋਰ ਲਾਉਣ ਲੱਗ ਜਾਂਦੇ ਸੀ ਬਈ ਪਹਾੜਾਂ ਪੂੜਾ ਜ਼ੋਰ ਲਾਉਂਦਾ ਕੋਈ ਫਾਇਦਾ ਨਹੀਂ। ਆਪਦਾ ਰਿਲੈਕਸ ਰਿਲੈਕਸ ਚੱਲੋ, ਆਨੰਦ ਲੈਂਦੇ ਜਾਓ ਕੁਦਰਤ ਦਾ। ਇਹਨਾਂ ਨੂੰ ਜਿੱਤ ਸਕਦਾ ਪਹਾੜਾਂ ਨੂੰ ਕੋਈ।
ਬਹੁਤੇ ਬੱਚੇ ਆਹ ਬਾਸਕਟਾਂ 'ਤੇ ਜਾਂਦੇ ਨੇ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ।
ਚੱਲ ਪਾਣੀ ਦਾ ਵਹਾਅ ਪੂਰਾ ਤੇਜ਼ ਆ ਇਸ ਵਾਰ। ਅੱਗੇ ਬਾਹਰ ਨੇ ਦਿੱਤੀ ਹੋਈ ਆ ਵੀ ਪਾਣੀ ਦਾ ਇਹਦੇ ਕੋਲੇ ਜਾਓ ਨਾ ਜ਼ਿਆਦਾਤਰ ਪਾਣੀ ਕੋਲੇ, ਕੋਈ ਪਤਾ ਨਹੀਂ ਪਾਣੀ ਦਾ ਵਹਾਅ ਕਦੋਂ ਜ਼ਿਆਦਾ ਓਵਰਫਲੋ ਹੋ ਜੇ ਕੰਮ। ਠੰਡਾ ਠੰਡਾ ਪਾਣੀ ਆ, ਉੱਪਰੋਂ ਪਹਾੜਾਂ ਚੋਂ ਪਾਣੀ ਆ ਰਿਹਾ ਤੇ ਪਾਣੀ ਦੇ ਵਿੱਚ ਪੈਰ ਡੁਬੋ ਕੇ ਥਕਾਵਟ ਨਾਲ ਦੀ ਨਾਲ ਲਹਿ ਜਾਂਦੀ ਆ। ਨੌਜਵਾਨ ਸਾਡੇ ਫੋਟੋ ਸ਼ੂਟ ਕਹਿੰਦੇ, ਫੋਟੋ ਕਰਨੀ ਆ, ਵੀਡੀਓ ਬਣਾਉਣੀ ਆ। ਇਧਰ ਪੁਲਿਸ ਵਾਲੇ ਵੀ ਕਹਿ ਰਹੇ ਨੇ ਵੀ ਜਾਓ ਇੱਥੋਂ ਜਾਓ, ਫੋਟੋਗ੍ਰਾਫੀ ਨਾ ਕਰੋ। ਆਪਾਂ ਪਰ ਸਾਈਡ ਤੇ ਖੜੇ ਆ, ਆਪਾਂ ਇੱਧਰ ਜਾਂਦੇ ਨਹੀਂ ਜ਼ਿਆਦਾ ਪਾਣੀ ਵੱਲ।
ਸਤਿ ਸ਼੍ਰੀ ਅਕਾਲ।
ਪਹਾੜਾਂ ਦਾ ਕੋਈ ਤੋੜ ਨਹੀਂ, ਉੱਪਰ ਬਰਫ਼ ਵਾਲੇ ਪਹਾੜ। ਇੱਕ ਚੀਜ਼ ਨੋਟ ਕਰਨ ਵਾਲੀ ਆ, ਪਰ nature ਨੂੰ ਨਾ ਆਪਾਂ ਕੈਮਰੇ 'ਚ ਕੈਦ ਨਹੀਂ ਕਰ ਸਕਦੇ। ਇੱਥੇ ਤਾਂ ਇਹ ਲੱਗਦਾ ਦੇਖਣ ਨੂੰ ਵੀ ਛੋਟਾ ਜਿਹਾ ਹੋਊਗਾ ਪਹਾੜ, ਪਰ ਜਦੋਂ ਆਪਾਂ ਐਕਚੁਅਲ ਦੇ ਵਿੱਚ ਐਕਸਪੀਰੀਅੰਸ ਕਰਦੇ ਨੇ ਚੀਜ਼ਾਂ ਦਾ, ਤਾਂ ਪਹਾੜ ਬਹੁਤ ਉੱਚੇ ਉੱਚੇ ਨੇ, ਬਹੁਤ ਹੀ ਜ਼ਿਆਦਾ ਉੱਚੇ ਉੱਚੇ ਚੜਾਈ ਦੇ ਹਿਸਾਬ ਨਾਲ। ਝਰਨਾ ਜਿਹੜਾ ਪਾਣੀ ਆਉਂਦਾ ਨਾ ਇਸ ਟਾਈਮ ਪੂਰਾ ਠੰਡਾ ਪਾਣੀ ਹੈਗਾ। ਜਿਹੜਾ ਆਪਣੇ ਆਮ ਫਰਿੱਜਾਂ ਦੇ ਵਿੱਚ ਪਾਣੀ ਹੁੰਦਾ ਉਹ ਤੋਂ ਵੀ ਜ਼ਿਆਦਾ ਠੰਡਾ ਪਾਣੀ ਆ, ਪਰ ਬੋਤਲਾਂ ਦੇ ਪਿਆ ਪਿਆ ਗਰਮ ਹੋ ਜਾਂਦਾ ਉਹ ਪਾਣੀ। ਠੰਡਾ ਬਹੁਤ ਹੁੰਦਾ ਪਾਣੀ, ਕਿਉਂਕਿ ਇੱਥੇ ਘੋੜੇ ਪਾਣੀ ਪੀਂਦੇ ਨੇ, ਨੈਚੁਰਲ ਪਾਣੀ ਹੈ ਇਹ ਵਾਲਾ, ਸਿੱਧਾ ਜਿਹੜਾ ਝਰਨਾ ਤੋਂ ਆਉਂਦਾ ਪਾਣੀ। ਸਾਰੇ ਪਾਣੀ ਇੱਥੇ ਹੀ ਭਰਦੇ ਨੇ। ਘੱਟੋ ਘੱਟ ਦਸ ਕਿਲੋਮੀਟਰ ਦਾ ਟਰੈਕ ਆ ਪਹਿਲਾਂ ਵੀ ਕੰਪਲੀਟ ਕਰ ਲਿਆ। ਠੀਕ ਹੈ, ਵਿਊ ਦੇਖੋ, ਦਮ ਚੜਿਆ ਹੋਇਆ ਹੈਗਾ।
ਗਿਆਰਾਂ ਕਰਦਾ ਗਿਆਰਾਂ।
ਇਹ ਨਹੀਂ ਹੈਗਾ ਵੀ ਦਮ ਨਹੀਂ ਚੜ੍ਹਦਾ ਹੁੰਦਾ, ਦਮ ਚੜ੍ਹਦਾ ਕਰੇ ਬੰਦੇ ਦਾ। ਨਾਰਮਲੀ ਵੈਸੇ ਪਾਣੀ ਪੂਣੀ ਪੀਂਦਾ ਰਹੇ ਬੰਦਾ ਘੁੱਟ ਘੁੱਟ ਕਰਕੇ।
ਇੱਧਰ ਲਿਖਿਆ ਦੋ ਕਿਲੋਮੀਟਰ।
ਦੋ ਦੋ ਕਿਲੋਮੀਟਰ ਹੈਗਾ ਨਾ, ਘੁੱਟ ਘੁੱਟ ਕਰਕੇ ਪਾਣੀ ਪੀਂਦਾ ਰਹੇ। ਉਹਦੇ ਧੱਕਾ ਕਰਦੇ ਲੋਕ ਦੇਖਦੇ, ਉਹ ਸੱਟ ਸੱਟ ਖਾ ਲਈ ਸੀ ਨਾ ਉਹਨਾਂ ਨੇ, ਘੋੜੇ ਘੋੜਾ ਕੋਲ ਦੀ ਜਮਾਂ ਪਾਸੇ ਨਹੀਂ ਹੁੰਦੇ, ਉਹ ਸੱਟ ਖਾ ਲਈ ਉਹਨਾਂ ਨੇ।
ਅਸਰੀ ਆਹ ਬਹੁਤ ਗਲਤ, ਜਿਹੜੇ ਨੌਜਵਾਨ ਨੇ ਨਾ ਤੰਦਰੁਸਤ ਚੱਲ ਠੀਕ ਆ ਵੀ ਉਹ ਤਾਂ ਕਮ ਸੇ ਕਮ ਟਰੈਕਿੰਗ ਕਰਕੇ ਆ ਸਕਦੇ ਨੇ। ਜਿਹੜੇ ਬਿਮਾਰ ਬੂਰ ਨੇ ਜਾਂ ਕੋਈ ਹੋਰ ਪ੍ਰੋਬਲਮ ਉਹ ਚੱਲ ਮੰਨਿਆ ਵੀ ਘੋੜੇ ਘੰਟੇ ਤੇ ਆ ਜਾਣ, ਜਿਹੜੇ ਵਧੀਆ ਨੇ ਤੰਦਰੁਸਤ ਉਹ ਵੀ ਨਹੀਂ ਟਰੈਕ ਕਰਕੇ ਆਉਂਦੇ। ਇਹ ਗਲਤ ਗੱਲ, ਕਿਉਂ ਜਾਨਵਰਾਂ ਨੂੰ ਧੱਕਾ ਕਰਦੇ ਨੇ। ਗੋਬਿੰਦਘਾਟ ਤੋਂ ਚੱਲੇ ਹੋਏ ਸੀ ਸਾਢੇ ਛੇ ਵਜੇ ਸੁਬਾਹ ਦੇ ਤੇ ਇਸ ਟਾਈਮ ਪੌਣੇ ਬਾਰਾਂ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਘਾਂਗਰੀਆਂ ਪਹੁੰਚ ਚੁੱਕੇ ਹਾਂ। ਇੱਥੋਂ ਹੈਗਾ gurudwara ਸਾਹਿਬ ਗੋਬਿੰਦਧਾਮ ਇੱਕ ਕਿਲੋਮੀਟਰ। ਤੇ ਮੁੰਡੇ ਕਹਿੰਦੇ, ਨੌਜਵਾਨ ਕਹਿੰਦੇ ਇੱਥੇ ਠੰਡੀ ਠੰਡੀ ਹਵਾ ਚੱਲ ਰਹੀ ਹੈ, ਆਰਾਮ ਕਰਨਾ। ਇੱਥੇ ਆਰਾਮ ਕਰ ਰਹੇ ਹਾਂ ਤੇ ਆਰਾਮ ਕਰਨ ਤੋਂ ਬਾਅਦ ਅੱਗੇ ਚੱਲਦੇ ਹਾਂ ਇੱਕ ਕਿਲੋਮੀਟਰ। ਤੇ ਅੱਜ ਦਾ ਟਰੈਕ ਬਹੁਤ ਵਧੀਆ, ਕਿਉਂਕਿ ਯਾਰ ਟਰੈਕ ਵਧੀਆ ਨਹੀਂ ਬਣਿਆ ਨਾ ਅੱਜ ਯਾਰ, ਦਮ ਵੀ ਘੱਟ ਚੜ੍ਹਿਆ ਹੈਗਾ ਹਨਾ, ਮਤਲਬ ਆ ਵੀ ਟਾਈਮ ਜਿੰਨਾ ਗਏ ਉਹ ਸਾਰੇ ਮੁੰਡੇ ਐਕਟਿਵ ਸੀਗੇ। ਇੱਕ ਬੰਦਾ ਸਾਡਾ ਥੋੜਾ ਢਿੱਲਾ ਸੀ, ਉਹਨੂੰ ਵਿਚਾਰੇ ਨੂੰ ਆਪਾਂ ਖੱਚਰ ਤੇ ਭੇਜਣਾ ਪਿਆ। ਪੈਸੇ ਦੇ ਤੇ ਨੇ ਜਾ ਕੇ, ਠੀਕ ਹੈ ਚਲੋ। ਹੈਲੀਪੈਡ ਤੋਂ ਜਿਹੜੀ ਇਹ ਦੂਰੀ ਬਣਦੀ ਹੈ ਗੋਬਿੰਦਧਾਮ gurudwara ਸਾਹਿਬ ਦੀ, ਉਹ ਕਿਲੋਮੀਟਰ ਤੋਂ ਬਹੁਤ ਘੱਟ ਹੀ ਹੈਗੀ ਤਕਰੀਬਨ। ਤੇ ਜਿਹੜੀ hemkunt sahib ਦੀ ਇੱਥੋਂ ਮਤਲਬ ਉਚਾਈ ਹੈ ਸਮੁੰਦਰ ਤਲ ਤੋਂ, ਜੇ ਆਪਾਂ ਫੁੱਟਾਂ ਦੇ ਵਿੱਚ ਗੱਲ ਕਰੀਏ ਤਾਂ ਪੰਦਰਾਂ ਹਜ਼ਾਰ ਫੁੱਟ ਬਣਦਾ, ਤੇ ਕੇਦਾਰਨਾਥ ਦੀ ਗਿਆਰਾਂ ਹਜ਼ਾਰ ਫੁੱਟ ਤੇ ਬਦਰੀਨਾਥ ਦੀ ਦਸ, ਸਾਢੇ ਕੁ ਦਸ ਹਜ਼ਾਰ ਫੁੱਟ ਦੇ ਤਕਰੀਬਨ ਬਣਦਾ। ਮੀਟਰਾਂ 'ਚ ਉਹੀ ਬਸ ਚੁਤਾਲੀ ਸੌ ਪਲੱਸ, ਪਲੱਸ ਮੀਟਰ ਕੁਛ ਕੁ ਮੀਟਰ ਬਣਦੇ ਨੇ। ਇਸ ਟਾਈਮ ਆਪਾਂ ਹੈਲੀਪੈਡ ਕੋਲ ਬੈਠੇ ਹਾਂ ਘਾਂਗਰੀਆ, ਤੇ ਇੱਥੇ ਆ ਹੈਲੀਪੈ ਹੈਲੀਕਾਪਟਰ ਨੇ ਜਿਹੜੇ ਇੱਥੇ ਉਤਰਦੇ ਨੇ ਤੇ ਨਾਲ ਦੀਆਂ ਛੱਡ ਕੇ ਉਹ ਵਾਪਸ ਹੋ ਜਾਂਦੇ ਨੇ। ਕਿਰਾਇਆ ਕੋਈ ਕਹਿੰਦਾ ਉਨੱਤੀ ਸੌ ਰੁਪਏ ਕਹਿੰਦਾ, ਕੋਈ ਪੱਚੀ ਸੌ ਕਹਿੰਦਾ, ਪਰ ਉਹ ਵਿੱਚ ਕੱਟ ਕਟਾ ਕੇ ਜੇ ਰੇਟ ਕਰ ਲੈਂਦੇ ਨੇ। ਪ- ਬਣਦਾ ਪੱਚੀ ਸੌ ਰੁਪਏ ਹੁੰਦਾ, ਪਰ ਰੇਟ ਉਹਨਾਂ ਦਾ ਉਨੱਤੀ ਸੌ ਰੁਪਏ ਲਿਖਿਆ ਹੁੰਦਾ ਗਾ। ਉਹ ਆਪਣੇ ਡੀਲ ਕਰ ਲੈਂਦੇ ਨੇ ਪੰਜਾਬੀ ਬੰਦੇ ਉਸ ਹਿਸਾਬ ਨਾਲ। ਉੱਪਰੋਂ ਬਰਫ਼ ਪਈ ਹੋਈ ਆ ਤੇ ਸਿੱਧੀ ਧੁੱਪ ਬਰਫ਼ ਤੇ ਪੈ ਜਾਂਦੀ ਆ ਤੇ ਉਹ ਪਾਣੀ ਦਾ ਰੂਪ ਲੈ ਕੇ ਥੱਲੇ ਝਰਨੇ ਦੇ ਰੂਪ 'ਚ ਵਹਿ ਰਹੀ ਆ। ਬਰਫ਼ ਥੋੜ੍ਹੀ ਥੋੜ੍ਹੀ ਬਰਫ਼ ਹੈ ਇੱਥੇ ਥੱਲੇ, ਉੱਪਰ ਜਾਵਾਂਗੇ ਜਦੋਂ ਉੱਪਰ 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 ਬਰਫ਼ ਮਿਲੂਗੀ ਉਹ ਜਾ ਕੇ ਦੇਖਾਂਗੇ ਆਪਾਂ। ਇੱਕ ਤਾਂ ਥੋੜ੍ਹੇ ਛੋਟੇ ਝਰਨੇ ਨੇ ਤੇ ਮੌਸਮ ਬਹੁਤ ਠੰਡਾ ਗਾ, ਧੁੱਪ ਵੀ ਵਧੀਆ ਇੰਨੀ ਕਿ ਧੁੱਪ ਵੀ ਵਧੀਆ ਹੈਗੀ, ਠੰਡੀ ਠੰਡੀ ਹਵਾ ਚੱਲ ਰਹੀ ਆ, ਸੌਣ ਦਾ ਸਵਾਦ ਆਉਂਦਾ ਗਾ। ਤੇ ਨੌਜਵਾਨ ਇੱਧਰ ਬਣਾ ਰਹੇ ਨੇ ਵੀਡੀਓ ਤੇ ਫੋਟੋ ਸ਼ੂਟ ਚੱਲਦਾ। ਤੇਰਾਂ ਕਿਲੋਮੀਟਰ ਟਰੈਕ ਕਰਕੇ ਗੋਬਿੰਦਧਾਮ ਪਹੁੰਚ ਚੁੱਕੇ ਹਾਂ ਤੇ ਗੋਬਿੰਦਧਾਮ ਜਾ ਕੇ ਰੂਮ ਵਗੈਰਾ ਦੇਖਦੇ ਹਾਂ, ਰੂਮ ਮਿਲ ਗਿਆ ਠੀਕ ਆ, ਨਹੀਂ ਤਾਂ ਹਾਲ ਦੇ ਵਿੱਚ ਰਹਿਣਾ ਪਊਗਾ। ਤੇ ਸਵੇਰ ਦੀ ਟਰੈਕਿੰਗ ਸ਼ੁਰੂ ਕਰਾਂਗੇ ਆਪਾਂ ਛੇ ਕਿਲੋਮੀਟਰ ਵਾਲੀ, ਜਿਹੜੀ ਸਭ ਤੋਂ ਔਖੀ ਹੋਊਗੀ, ਕਿਉਂਕਿ ਛੇ ਕਿਲੋਮੀਟਰ ਹੀ ਜਾ ਕੇ ਛੇ ਕਿਲੋਮੀਟਰ ਹੀ ਵਾਪਸ ਆਉਣਾ ਹੁੰਦਾ, ਬਾਰਾਂ ਕਿਲੋਮੀਟਰ ਕੰਪਲੀਟ ਹੋਊਗੀ। ਬਾਕੀ ਦੇਖਦੇ ਹਾਂ ਅੱਗੇ ਜਾ ਕੇ ਰੂਮ ਮਿਲਦਾ ਜਾਂ ਨਹੀਂ ਮਿਲਦਾ। ਗੋਬਿੰਦਧਾਮ ਪਹੁੰਚ ਕੇ ਫਾਈਨਲੀ ਆਪਾਂ ਰੂਮ ਮਿਲ ਗਿਆ। ਰੂਮ ਦਾ ਜਿਹੜਾ ਰੇਟ ਆ ਇੱਥੇ ਇੰਨਾ ਰੇਟ ਚੱਕਿਆ ਪਿਆ ਨਾ ਅੱਜ ਤਾਂ। ਅੱਗੇ ਸਵੇਰ ਸਾਨੂੰ ਇੱਕ ਮੁਸਾਫਰ ਮਿਲੇ ਯਾਤਰੀ, ਉਹ ਕਹਿੰਦੇ ਸਾਨੂੰ ਨੌ ਸੌ ਰੁਪਏ ਦਾ ਰੂਮ ਮਿਲਿਆ ਸੀ। ਅੱਜ ਦਾ ਜਿਹੜਾ ਨਾ ਸੰਗਤ ਜ਼ਿਆਦਾ ਹੋਣ ਕਰਕੇ ਨਾ ਤੇ ਉਹ ਰੇਟ ਹੁਣ ਜਿਹੜਾ ਹੋਈ ਆ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਰੇਟ ਵੱਜ ਰਿਹਾ, ਚਾਰ ਹਜ਼ਾਰ ਪੰਤਾਲੀ ਸੌ, ਤਿੰਨ ਹਜ਼ਾਰ ਪੈਂਤੀ ਸੌ ਇੱਦਾਂ ਰੇਟ ਚੱਲ ਰਿਹਾ। ਤਾਂ ਕਰਕੇ ਮਜਬੂਰੀ ਬਸ ਇੱਥੇ ਰੂਮ ਲੈਣਾ ਪਿਆ ਬਸ। ਗੋਬਿੰਦਧਾਮ ਦੇ ਵਿੱਚ ਜਦੋਂ ਆਪਾਂ ਐਂਟਰ ਕਰਦੇ ਹਾਂ, ਕਿਉਂਕਿ ਗੋਬਿੰਦਘਾਟ ਤੋਂ ਹੀ ਅਸਲ ਸਟਾਰਟ ਹੁੰਦਾ। ਨੈਟਵਰਕ ਬਿਲਕੁਲ ਨਹੀਂ ਗਾ, ਨਾ ਹੀ ਜੀਓ ਦਾ ਨਾ ਹੀ ਏਅਰਟੈਲ ਦਾ। ਕਈ ਪੁੱਛਿਆ ਸੀ ਆਪਾਂ ਉਹਨਾਂ ਨੂੰ ਮੁੰਡਿਆਂ ਨੂੰ, ਉਹ ਕਹਿੰਦੇ ਏਅਰਟੈਲ ਦਾ ਹੈਗਾ ਗਾ, ਪਰ ਏਅਰਟੈਲ ਦਾ ਵੀ ਇੱਥੇ ਨੈਟਵਰਕ ਨਹੀਂ ਆ ਰਿਹਾ, ਇੱਥੇ ਐਲ ਟੀ ਈ ਆ ਰਿਹਾ। ਫਾਈਵ ਜੀ ਤਾਂ ਦੂਰ ਦੀ ਗੱਲ, ਫੋਰ ਜੀ ਹੀ ਨਹੀਂ ਵਧੀਆ ਪ੍ਰੋਪਰ ਚੱਲ ਰਿਹਾ। ਨੈਟ ਕਰ ਨੈਟ ਕਰਕੇ ਬਹੁਤ ਦਿੱਕਤ ਆਈ ਇੱਥੇ। ਅੱਛਾ, ਪੀਣਾ ਦੁੱਧ ਜਲੇਬੀ ਖਾਣੀ ਆ?
ਰਾਤ ਨੂੰ ਪੀ ਕੇ ਜਾਊਂਗਾ ਤਾਂ।
ਰਸਗੁੱਲਾ ਜਲੇਬੀ ਖਾਣੇ ਆਪਾਂ। gurudwara ਗੋਬਿੰਦਧਾਮ ਖੜੇ ਇਸ ਟਾਈਮ। ਟਰੈਕ ਕਰਨ ਤੋਂ ਬਾਅਦ ਗੋਬਿੰਦਧਾਮ ਪਹੁੰਚ ਚੁੱਕੇ ਸੀਗੇ। ਲਿਆਓ ਜੀ ਲਿਆਓ, ਚਾਹ ਪੀਨੇ ਆਪਾਂ, ਚਾਹ ਦਾ ਲੰਗਰ ਛਕਦੇ ਹਾਂ। ਇਹ ਜਿਹੜੀ ਸਾਹਮਣੇ ਤੁਸੀਂ ਇਮਾਰਤ ਦੇਖ ਰਹੇ ਹੋ, ਇੱਥੇ ਅੱਜ ਸ਼ਰਧਾਲੂ ਬਹੁਤ ਆਏ ਹੋਏ ਨੇ ਤੇ ਠੰਡ ਵੀ ਬਹੁਤ ਆ ਇਸ ਟਾਈਮ। ਮੁੰਡੇ ਨੇ ਕੋਟ ਪਾਏ ਹੋਏ ਨੇ, ਇੱਧਰ ਨੌਜਵਾਨ ਟੀ-ਸ਼ਰਟ ਤੇ ਇੱਧਰ ਮੈਂ ਵੀ ਟੀ-ਸ਼ਰਟ 'ਚ। ਤੇ ਇੱਧਰ ਆ ਜਿਹੜਾ ਆਪਾਂ ਦਰਖਤ ਦੇਖ ਰਹੇ ਹੋ, ਇਹ ਭਾਈ ਮੋਦਨ ਸਿੰਘ ਜਿਹੜੇ ਉਸ ਟਾਈਮ ਉੱਨੀ ਸੌ ਪੈਂਤੀ ਦੇ ਵਿੱਚ ਦਸ ਬਾਏ ਦਸ ਦਾ ਕਮਰਾ ਤਿਆਰ ਕੀਤਾ ਸੀ। ਤਾਂ ਭਾਈ ਮੋਦਨ ਸਿੰਘ ਡੇਲੀ ਇੱਥੇ hemkunt sahib ਜਾਂਦੇ ਸੀ ਟਰੈਕ ਕਰਕੇ, ਕਿਉਂਕਿ ਉਸ ਟਾਈਮ ਸਹੂਲਤਾਂ ਹੈ ਨਹੀਂ ਸੀਗੀਆਂ। ਤਾਂ ਭਾਈ ਸਾਹਿਬ ਇੱਥੇ ਰਾਤ ਨੂੰ ਰਹਿੰਦੇ, ਉਹ ਜੰਗਲੀ ਜਾਨਵਰਾਂ ਤੋਂ ਬਹੁਤ ਡਰ ਹੁੰਦਾ ਸੀਗਾ, ਤਾਂ ਉਹ ਇੱਥੇ ਰਾਤ ਨੂੰ ਲੁੱਕ ਛਿਪ ਕੇ ਰਹਿੰਦੇ ਸੀਗੇ ਤਾਂ ਕਿ ਉਹ ਜਾਨਵਰਾਂ ਤੋਂ ਬਚਾਅ ਕਰ ਸਕਣ, ਠੰਡ ਤੋਂ ਬਚਾਅ ਕਰ ਸਕਣ ਉਸ ਟਾਈਮ ਦੇ ਵਿੱਚ। ਪਿੱਛੇ ਪਾਸੇ ਜੇ ਆਪਾਂ ਦੇਖੀ ਜਿੱਧਰ ਆਪਾਂ ਟਰੈਕ ਸ਼ੁਰੂ ਕਰਨਾ, ਉੱਧਰ ਬਰਫ਼ ਹੀ ਬਰਫ਼ ਆ ਗਈ। ਠੰਡ ਬਹੁਤ ਇਸ ਟਾਈਮ, ਥੋੜ੍ਹੀ ਥੋੜ੍ਹੀ ਹਲਕੀ ਹਲਕੀ ਬੂੰਦਾਬਾਂਦੀ ਵੀ ਹੋ ਰਹੀ ਸਟਾਰਟ ਸੰਭਾਵਨਾ ਹੈਗੀ ਆ, ਆ ਰਹੀ ਸੀ ਬੂੰਦਾਬਾਂਦੀ ਹੋ ਰਹੀ ਸੀਗੀ, ਵਰਖਾ ਆਊਗੀ। ਤੇ ਬਾਕੀ ਤਿਆਰੀ ਕਰਕੇ ਜਾਵਾਂਗੇ ਪੂਰੀ, ਕੋਟ ਕਾਟ ਪਾ ਕੇ ਜਾਵਾਂਗੇ, ਦਸਤਾਨੇ ਵਗੈਰਾ ਲੈ ਕੇ ਜਾਵਾਂਗੇ। ਮੌਸਮ ਪੂਰਾ ਖਰਾਬ ਹੋਣ ਦਾ ਚਾਂਸ ਹੈਗੇ ਨੇ। ਇਹ ਬੂਟ ਦਿੰਦੇ ਆ ਬੰਦੇ ਰੈਂਟ ਤੇ ਦੋ ਸੌ ਰੁਪਏ ਦੇ ਵਿੱਚ, ਤੇ ਇਹ ਸੋਟੀ ਮਿਲ ਜਾਂਦੀ ਪੰਜਾਹ ਰੁਪਏ ਦੀ ਸੋਟੀ ਮਿਲ ਜਾਂਦੀ ਆ। ਤੇ ਆਹ ਬੂਟ ਦੇਖੇ ਜਿਵੇਂ ਵਾਟਰਪ੍ਰੂਫ ਰੇ ਬੂਟ ਬਹੁਤ ਵਧੀਆ, ਪਰ ਇਹਦਾ ਗ੍ਰਿਪ ਨਹੀਂ ਤਕੜੇ ਨਾ, ਉੱਪਰ ਚੜ੍ਹਨਾ ਹੋਵੇ ਵਧੀਆ ਹੈਗਾ। ਵਾਟਰਪ੍ਰੂਫ ਇਹ ਸੱਤ ਸੌ ਰੁਪਏ ਦੇ।
हाँ जी सर, हमारे डेली रूम लगते हैं, ऐसे कोई पास है टोटल पांच पांच रूम, दो फोर बेड के, एक फाइव बेड का, दो डबल बेड है।
अच्छा,
रेंट सर आप सीजन के हिसाब से होता है, इंसान को देख के होता है सर, इंसान को व्यवहार को देख के, व्यवहार को, इंसान के व्यवहार को देख।
अलग अलग। हम्म हम लोग अच्छे नहीं लगे।
सर आप अच्छे तो थोड़ा थोड़ा लगे,
ठीक है।
हाँ ऐसे चार महीने जी और ज्यादा नहीं।
हम्म और क्या काम करते हो नीचे, क्या करते हो आप, क्या कर, काम करते हो?
हम इलेक्ट्रिशियन भी है जी।
इलेक्ट्रिशियन मल्टीपल है,
ਆ ਆ ਫਿਰ ਤੇਰਾ ਸਾਥੀ ਇਹ ਵੀ ਇਹੀ ਕੰਮ ਕਰਦਾ, ਇਲੈਕਟ੍ਰੀਸ਼ਨ ਹੈ ਵੀ।
ये भी इलेक्ट्रिशियन है लड़का।
अच्छा लगा आपको मेरे को।
हम्म दोनों का करंट मत आ करंट ना आ जाए तो बच के रहो।
ਫੋਟੋ ਕਰੋ ਮੜੇ ਕਰੋ ਮੜੇ।
ਫੇਸ ਨਾ ਫੇਸ ਨਾ ਮਿਲ ਜੇ।
ਲੰਗਰ ਹਾਲ ਗੋਬਿੰਦਧਾਮ। ਜਿਹੜੇ ਵੀ ਯਾਤਰੀ ਆਉਂਦੇ ਨੇ ਨਾ ਇੱਥੇ, ਉਹਨਾਂ ਦੀ ਮਾਲਸ਼ ਕੀਤੀ ਜਾਂਦੀ ਹੈ, ਤੇਲ ਮਾਲਸ਼। ਜਿਨ੍ਹਾਂ ਨੇ ਮਾਲਸ਼ ਕਰਾਉਣੀ ਹੁੰਦੀ ਆ, ਇੱਥੇ ਸ਼ਰਧਾਲੂ ਬੈਠੇ ਹੁੰਦੇ ਨੇ ਸੇਵਾਦਾਰ, ਤੇ ਉਹ ਮਾਲਸ਼ ਕਰਵਾ ਸਕਦੇ ਨੇ।
ਇੱਕ ਬਲੌਗ ਹੁੰਦਾ, ਇੱਕ ਬਲੌਗ।
ਸਹੀ ਗੱਲ। ਨੌਜਵਾਨ ਸਾਡਾ ਮਾਲਸ਼ ਕਰਾ ਰਿਹਾ, ਨਵਾਂ ਮੁੰਡਾ, ਨਵਾਂ ਖੂਨ, ਥੱਕ ਗਿਆ ਵਿਚਾਰਾ, ਪਹਿਲਾਂ ਤਾਂ ਜ਼ੋਰ ਲਾਇਆ ਨੇ। ਅੱਜ ਦਾ ਜਿਹੜਾ ਸਫ਼ਰ ਸੀ ਗੋਬਿੰਦਘਾਟ ਤੋਂ ਗੋਬਿੰਦਧਾਮ ਦਾ, ਤੇਰਾਂ ਕਿਲੋਮੀਟਰ ਟਰੈਕ ਕਰਕੇ ਆਪਾਂ ਫਾਈਨਲੀ ਪਹੁੰਚੇ ਗੋਬਿੰਦਧਾਮ ਤੇ gurudwara ਸਾਹਿਬ ਨਮਸਕਾਰ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਹੁਣ ਆਪਾਂ ਰੂਮ 'ਚ ਆ ਗਏ ਤੇ ਆਪਾਂ ਸਵੇਰ ਦਾ ਟਰੈਕ ਸ਼ੁਰੂ ਕਰਾਂਗੇ ਛੇ ਕਿਲੋਮੀਟਰ ਦਾ। ਕੋਸ਼ਿਸ਼ ਕਰਾਂਗੇ ਵੀ ਜਲਦੀ ਨਿਕਲਣ ਦੀ ਤਿਆਰੀ ਕਰੀਏ, ਪਰ ਛੇ ਤੋਂ ਪਹਿਲਾਂ ਤਾਂ ਨਿਕਲਿਆ ਨਹੀਂ ਜਾਣਾ ਕਿਉਂਕਿ ਗਠੜੀ ਘਰ ਵਿੱਚ ਬੈਗ ਜਮ੍ਹਾਂ ਕਰਾਉਣੇ ਨੇ। ਬੈਗ ਜਮ੍ਹਾਂ ਕਰਾਉਣ ਤੋਂ ਬਾਅਦ ਆਪਾਂ ਅੱਗੇ ਚਾਲੇ ਪਾਉਣੇ।
ਉੱਠਣਾ ਤਾਂ ਪੰਜ ਵਜੇ ਪਊ।
ਕਿਉਂ ਵੀ ਤਾਰੀ ਆਇਆ ਨਾ ਯਾਰ, ਟਰੈਕ ਵਧੀਆ ਰਿਹਾ ਅੱਜ ਦਾ?
ਪੂਰਾ ਵਧੀਆ।
ਅਵਤਾਰ ਸਿੰਘ ਹਾਂ, ਅਵਤਾਰ ਦਾ ਟਰੈਕ ਵੀ ਵਧੀਆ ਰਿਹਾ।
ਨਾਲ ਆ ਕੇ ਨਾ।
ਇਸ ਇਸ ਵਾਰ ਥੋੜਾ ਜ਼ੋਰ ਘੱਟ ਲੱਗਿਆ।
ਹਾਂ, ਜ਼ੋਰ ਘੱਟ ਲੱਗਾ ਪਿਛਲੇ ਤੋਂ ਪਿਛਲੇ ਵਾਰ ਜ਼ੋਰ ਲੱਗਾ ਸੀਗਾ।
ਫਿੱਟ ਰਹੇ ਹਾਂ, ਇਹ ਵੀ ਇਹ ਮੁੰਡਾ ਨਾ ਨਵਾਂ ਹੈਗਾ ਤੇ ਪ੍ਰੀਤ, ਕਿਉਂ ਪ੍ਰੀਤ ਆਇਆ ਨਹੀਂ ਯਾਰ? ਪੂਰਾ ਪੂਰਾ ਪੂਰਾ। ਠੀਕ ਹੈ ਜੀ। ਤੂੰ ਬਈ ਲਵੀ?
ਭਾਈ ਪੂਰਾ ਵਧੀਆ ਅਧਿਕਾਰ।
ਓਕੇ ਕੰਮ?
ਦਮ ਦੋ ਮੈਚ ਕਰ ਜਮੀ ਨਹੀਂ ਚੜਿਆ ਬਾਬਾ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਸੱਚੀ ਕਹਿਣਾ। ਪਿਛਲੀ ਤੋਂ ਪਿਛਲੀ ਵਾਰ ਆਪਾਂ ਔਖੇ ਹੋਏ ਸੀਗੇ ਥੋੜਾ।
ਉਦੋਂ ਆਪਣਾ ਖਾਣ ਪੀਣ ਥੋੜਾ ਗਲਤ ਸੀ।
ਉਹ ਪਤਾ ਕੀ ਚੱਕਰ ਆ, ਜਦੋਂ ਆਪਾਂ ਐ ਦੇਖਣ ਲੱਗੇ ਨਾ ਵੀ ਬਾਟ ਹਨਾ ਵੀ ਇੰਨੀ ਰਹਿ ਗਈ, ਇੰਨੀ ਰਹਿ ਗਈ, ਬਸ ਸੋਚੇ ਨਾ ਦਿਮਾਗ ਦੇ ਵਿੱਚ ਜਦੋਂ ਤੁਰਿਆ ਜਾਵੇ ਬੰਦਾ, ਤੁਰਿਆ ਜਾਵੇ।
ਹੂੰ। ਹਾਂ। ਸਹੀ ਗੱਲ।
ਉਹ ਚੀਜ਼ ਦਾ ਫਰਕ ਬਹੁਤ ਪੈਂਦਾ ਇਹ ਚੀਜ਼ ਦਾ।
ਇੱਕ ਆਪਣਾ ਨੌਜਵਾਨ ਉਹ ਪਿਆ ਗਾ।
ਉਹਨੂੰ ਤਾਂ ਪੁੱਛਣਾ, ਉਹ ਤਾਂ ਘੋੜੇ ਨੂੰ ਪੁੱਛੋ ਜੇ ਚੜ ਕੇ ਖੱਚਰ ਤੇ।
ਉਹਨੂੰ ਖੱਚਰ ਚੜਾਇਆਗਾ ਤਾਂ ਪਹੁੰਚੇ ਉਹ ਟਾਈਮ ਤੇ।
ਖੱਚਰ ਦਾ ਹਾਲ ਚਾਲ ਪੁੱਛੋ।
ਖੱਚਰ ਤੇ ਆ ਕੇ ਵੀ ਉਹ ਪਹਿਲਾਂ ਸਭ ਤੋਂ ਪਹਿਲਾਂ ਬੈੱਡ ਤੇ ਪਿਆਗਾ। ਤੇ ਬਾਕੀ ਆਪਾਂ ਗੋਬਿੰਦਧਾਮ ਤੋਂ ਸ੍ਰੀ hemkunt sahib ਲਈ ਸਵੇਰੇ ਚਾਲੇ ਪਾਵਾਂਗੇ। ਛੇ ਕਿਲੋਮੀਟਰ ਜਿਹੜਾ ਟਰੈਕ ਆ ਉਹਦੇ ਆਪਾਂ ਸਟਾਰਟ ਕਰਾਂਗੇ ਸਵੇਰ ਛੇ ਵਜੇ। ਧੰਨਵਾਦ।